ਹੋ ਜਾਨੀ ਮੇਰੀ ਸੱਤਾਂ ਦਿਨ ਗੱਬੀਆਂ ਆ। ਤੇ ਧੁੰਦਾ ਬੜਾ ਪਾਣੀ ਵੜਾ ਜਾਂਦਾ। ਤੜ ਦੇ ਕੰਬਲਾ ਉਹ ਪਰ ਜਾਂਦਾ। ਤੇ ਬੈ ਕੇ ਰਾਤ ਕੱਟੀ ਦੀ ਜੇ ਕਿਤੇ ਰਾਤ ਨਹੀਂ ਆ ਜੇ ਤੇ ਬੈ ਕੇ ਕੱਟੀ ਦੀ। ਕੀ ਕਹ ਰਿਆ ਫਿਰ ਮੁੰਡੇ ਵਿਚਾਰੇ ਆਣ ਕੇ ਖਲੋ ਜਿੰਦੇ। ਤੰਦੇ ਆ ਜਾਂਦੇ। ਅਟ ਮੈਂ ਤੇ ਚਰਨੀ ਚੱਲੀ ਕੋਠੇ ਨਾਮ ਇਹਨੀ ਆ ਅੱਬਾ ਦੇ ਲਿਕੇ ਦੋ ਤਿੰਨ ਵਾਰੀ ਤੇ ਖੜਾਕ ਆਂਦੀ ਰਹੀ ਤੇ ਮੈਂ ਕਹਿੰਦਾ ਹਾਏ ਪਤਾ ਨਹੀਂ ਕੀ ਹੋਣਿਆ ਕੋਠੇ ਤੇ ਪੰਜ ਮਹੀਨੇ ਹੋ ਗਿਆ ਪੰਜ ਮਹੀਨੇ ਠੀਕ ਉਹਨੂੰ ਮੰਜੇ ਤੇ ਹੀ ਉਹਨੂੰ ਕੁਝ ਹੋ ਗਿਆ ਰਹੀ ਪਤਾ ਨਹੀਂ ਕੀ ਹੋਇਆ ਦਵਾਈ ਉਹਨੇ ਕੰਦਾ ਤੇ ਚੜਾਈ ਲੰਮੇ ਪਿਆ ਰੰਦਾ ਸੀ ਤੇ ਨਾਲ ਜੁੜ ਗਿਆ ਦਾ ਹੀ ਮੰਜੇ ਤੇ ਪੋਣਾ ਨਹੀਂ ਮੇਰਾ ਨਾ ਆ ਪਰ ਉਹਦੇ ਵਿੱਚ ਮੇਰਾ ਸਰੀਰ ਸਾਰਾ ਕਮਦਾ ਆ ਰੋਟੀ ਮੈਂ ਬੜੀ ਮੁਸ਼ਕਿਲ ਬਣਾ ਨੀ ਆ ਮੁੰਡਾ ਮੇਰਾ ਨਾਗ ਵਿੱਚ ਕਰਾਂਦਾ ਕੰਮ ਤੇ ਕੰਮ ਹੋ ਜਾਂਦਾ ਮੇਰੇ ਕੋਲ ਕੋਈ ਚੀਜ਼ ਨਹੀਂ ਹੁੰਦਾ ਅੰਮਰ ਉੱਥੇ ਬੈਰ ਨਹੀਂ ਕੁੱਛੀ ਤੇ ਮੈਂ ਇਹੋ ਚਾਨੀ ਮੇਰੀ ਚੱਤਾਂ ਲੇਕ ਬੀਣਾ ਆ ਤੇ ਚੁੰਡਾ ਬੜਾ ਪਾਣੀ ਵੜਾ ਜਾਂਦਾ ਤੇ ਕੰਬਲਾ ਉਹ ਪਤ ਜਾਂਦਾ ਤੇ ਬੈ ਕੇ ਰਾਤ ਕੱਟੀ ਦੀ ਜਾਂ ਕਿਤੇ ਰਾਤ ਮੀਂਹ ਆ ਜੇ ਤੇ ਬੈ ਕੇ ਕੱਟੀ ਦੀ ਆ ਤੇ ਇਹੋ ਹੀ ਮੈਂ ਚਾਨੀ ਆ ਵੀ ਮੇਰਾ ਖਲ ਹੋ ਜੇ ਕੋਈ ਗਮਰੇ ਚੋਂਦੇ ਉੱਪਰ ਤੁਸੀਂ ਜਾ ਨਹੀਂ ਸਕਦੇ ਫਿਰ ਮੀਂਹ 'ਚ ਕਿਹੜਾ ਗੁਜ਼ਾਰਾ ਕਰਦੇ ਹੋ ਵਿਚਾਰਾ ਫਿਰ ਮੁੰਡੇ ਵਿਚਾਰੇ ਆਣ ਕੇ ਖਲੋਏ ਜਾਂਦੇ ਥੱਲੇ ਆ ਜਾਂਦੇ ਹਾਂ ਤੇ ਮੈਂ ਤੇ ਚੜਨੀ ਚੜਦੀ ਕੋਠੇ ਨਾ ਵੇਰਨੀ ਆ ਅੱਬਾ ਦੇ ਡਿੱਗੇ ਦੋ ਤਿੰਨ ਵਾਰੀ ਤੇ ਖੜਾ ਕਾਂਦੀ ਰਹੀ ਤੇ ਮੈਂ ਕਹਿੰਨ ਹਾਏ ਪਤਾ ਨਹੀਂ ਕੀ ਹੋਣ ਗਿਆ ਕੋਠੇ ਤੇ ਇਹ ਵਿਚਾਰੇ ਥੱਲੇ ਆਣ ਕੇ ਖਲੋਏ ਜਾਂਦੇ ਤੇ ਮਕਾਨ ਜਿੱਦਾਂ ਦਰਾਰਾ ਆਈ ਦੀ ਥਲੀ ਵੀ ਡੇਸਦਾ ਉਹ ਕੋਠਿਆ ਖਾਇਆ ਕਿੰਨੀ ਦੇਰ ਹੋ ਗਈ ਉਹਨੂੰ ਕੋਲੇ ਉਹ ਗਿਆ 5 ਸਾਲ ਹੋ ਗਿਆ 5 ਸਾਲ ਮੁੰਡੇ ਦੀ ਜੱਟ ਦੀ ਲੋ ਹੋਈ ਹੈ 5 ਮਹੀਨੇ ਹੋ ਗਿਆ 5 ਮਹੀਨੇ ਕੀ ਹੋ ਗਿਆ ਉਹਨੂੰ ਮੰਜੇ ਤੇ ਹੀ ਉਹਨੂੰ ਕੁਝ ਹੋ ਗਿਆ ਸੀ ਪਤਾ ਨਹੀਂ ਕੀ ਹੋਇਆ ਦਵਾਈਆਂ ਉਹਨੇ ਹੀ ਕੰਦਾ ਤੇ ਇਤਰਾ ਹੀ ਲੰਮੇ ਪਿਆ ਰਿਹਾ ਸੀ ਤੇ ਨਾਲ ਜੁੜ ਗਿਆ ਤਾਂ ਹੀ ਮੰਜੇ ਤੇ ਤੇ ਫਿਰ ਚਰਜਾ ਪੂਰਾ ਹੋ ਗਿਆ ਕੀ ਕੰਮ ਕਰਦਾ ਸੀ ਉਹਨੂੰ ਜਿਹੜੀ ਲੰਦ ਰਿਆ ਡੈਡੀ ਨਾਲ ਨਾਲ ਜਾਂਦਾ ਰਿਆ 15 ਸਾਲਾਂ ਦਾ ਪੈ ਗਿਆ ਮੰਜੇ ਦੇ ਉੱਤੇ ਤੇ ਉਹ மூਣ ਪੁਜਾਰਾ ਕਿੱਦਾਂ ਚੱਲਦਾ ਰੋਕ ਪਾਣੀ ਦਾ ਗਿਜਾਰਾ ਹੁਣ ਦੂਜੇ ਭਰਾ ਅਸੀਂ ਕ ਵਿਆਹਿਆ ਦਾ ਆ ਉਹ ਬੱਕਰਾ ਆ ਉਹ ਕਰਾਇਦਿਆਂ ਦਾ ਸੇ ਛੋਟਾ ਹੁਣ ਆਬ ਜਾਂਦਾ ਉਹਦੇ ਤੇ ਇਚਰਾਂ ਤੇ ਵਿਚਾਰੇ ਕਰਨ ਵਾਲੀ ਗੱਲ ਹੈ ਤੇਦੇ ਤੇ ਕੁਝ ਬਣਿਆ ਨਹੀਂ ਕੋਈ ਇੱਕੋ ਡੇੜੀ ਲਾਂਦੇ ਆ ਕੋਈ ਇੱਕੋ ਡੇੜੀ ਲਾਂਦੇ ਕੋਈ ਨਹੀਂ ਲਾਂਦੇ ਉਹਦੇ ਉਹਦੇ ਜੁਗਿਆਲਾ ਕਰਦੇ ਨੇ ਤੇ ਕੀ ਮੰਗ ਕਰਦੇ ਸਮਾਜ ਸੇਵੀਆਂ ਨੂੰ ਜਾਂ ਸਰਕਾਰ ਨੂੰ ਅਈ ਇਹ ਹੋ ਕੇ ਨੇ ਅਪੀ ਸੱਤਾਂ ਹੱਡੀਆਂ ਬਦਨੀਆਂ ਜਾਣ ਸੱਤ ਅੱਡੀ ਕੀ ਦੀ ਆ ਜਮੀਨ ਤੇ ਪਾਣੀ ਬੜਾ ਅੰਦਰ ਕਮਰੇ ਰ ਭਰ ਦਿੰਦੇ ਆ ਇਹ ਹਾਲ ਹੋ ਜੇ ਥੋੜਾ ਪਤਾ ਸੇ ਚੱਲ ਠੀਕ ਹੈ ਕੁਛ ਨਹੀਂ ਹੋ ਰੁਹ ਮੰਗੇ ਮੇਰਾ ਨਾਮ ਰਮੇਸ਼ਾ ਤੇ ਇਹ ਆਡਾ ਸਾਰਾ ਕੋਠਾ ਚੋਂਦਾ ਹੈ ਤੇ ਕੋਈ ਆਇਆ ਨਹੀਂ ਹੈ ਦੇਖ ਜਾਂਦੇ ਆਇਆ ਕੋਈ ਨਹੀਂ ਹੈਗਾ ਇਹ ਅੰਛਿਆ ਨੂੰ ਵੀ ਦਿੱਤੇ ਪਰਨ ਪਰ ਖਾਲੇ ਸੁਣਾਈ ਹਾਲੀ ਕੋਈ ਨਹੀਂ ਹੋਈ ਜਾਣੀ ਤੇ ਸਾਰੇ ਸਾਰੀ ਟੋਂਦੀ ਹੈ ਪਾਣੀ ਸਾਰਾ ਆ ਜਾਂਦਾ ਮੀ ਦਾ ਪਾਣੀ ਸੱਲੇ ਸਾਰੀ ਸਾਤੇ ਡਿੱਗੀ ਦੀ ਹੈ ਇਹ ਪਟਾਸ਼ਨ ਕੋ ਇਹੋ ਜਿਹੀ ਬੇਨਤੀ ਰਿਹਾ ਡਾਕ ਕੋਈ ਹੱਲ ਕਰੋ ਬਰਸਾਤ ਆਉਂਦੀ ਹੈ ਇਹਨਾਂ ਦਾ ਪਾਣੀ ਉਹ ਡੇਡੇ ਕੋਡੇ ਪਾਣੀ ਹੋ ਜਾਂਦਾ ਅੰਦਰ ਕਮਰਿਆਂ ਚ ਗਲੀ ਦਾ ਪਾਣੀ ਸਾਰਾ ਆ ਜਾਂਦਾ ਛੱਤ ਕੋਠੇ ਤੋਂ ਡਿੱਗੀ ਡਿੱਗੀ ਦੀ ਬਾਲੇ ਸਾਰੇ ਡਿੱਗੇ ਰਹੇ ਆ ਪਰ ਬਾਰਿਸ਼ ਨਾਲ ਸਾਰੇ ਕੱਪੜੇ ਗਿੱਲੇ ਹੋ ਜਾਂਦੇ ਸਾਰੇ ਭੱਡ ਜਾਂਦੇ ਐਮਸੀ ਨੂੰ ਦਿੱਤਾ ਸੀ ਫਾਰਮ ਬੱਟ ਉਹਨੇ ਪਤਾ ਨਹੀਂ ਹੁਣ ਕਰਾਇਆ ਕਿ ਨਹੀਂ ਕਰਾਇਆ ਇਹ ਨਹੀਂ ਹਣ ਪਰ ਮੇਟੀ ਕਰ ਗਿਆ ਸੀ ਮੈਂ ਪਰ ਉਹ ਕਹਿੰਦੇ ਹਾਲੇ ਤੁਹਾਡਾ ਕੋਸ਼ ਨਹੀਂ ਆਇਆ ਨਾ ਹਣ ਕੋਈ ਨਹੀਂ ਆਇਆ